ਕਬੀਰ ਪ੍ਰੀਤ ਇਕ ਸਿਉ ਕੀਏ, ਆਨ ਦੁਬਿਧਾ ਜਾਏ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ। ਗੁਰੂ ਪਿਆਰਿਓ, ਭਗਤ ਕਬੀਰ ਜੀ ਦਾ ਇਹ 25ਵਾਂ ਸ਼ਲੋਕ ਹੈ। ਤਾਂ ਇਸ ਸ਼ਲੋਕ ਦੇ ਜੇਕਰ ਇਤਿਹਾਸ ਦੇ ਮਗਰ ਝਾਤ ਮਾਰੀਏ ਤਾਂ ਗੁਰੂ ਪਿਆਰਿਓ, ਭਗਤ ਕਬੀਰ ਜੀ ਦੇ ਕੋਲ ਨਾ ਦੋ ਵਿਅਕਤੀਆਂ ਦਾ ਝਗੜਾ ਆਇਆ, ਜਿਨ੍ਹਾਂ ਵਿੱਚੋਂ ਇੱਕ ਜਟਾਧਾਰੀ, ਜਿਸ ਦੀਆਂ ਲੰਮੀਆਂ ਲੰਮੀਆਂ ਜਟਾਂ, ਜੋ ਉਸਨੇ ਲੋਕਾਂ ਦੇ ਮੁਰਦਾ ਕੇਸ ਇਕੱਠੇ ਕਰਕੇ ਬੋਹੜ ਦਾ ਦੁੱਧ ਲਾ ਲਾ ਕੇ ਲੋਕਾਂ ਤੇ ਪ੍ਰਭਾਵ ਪਾਉਣ ਦੀ ਖਾਤਰ ਆਪਣੀਆਂ ਜਟਾਂ ਨੂੰ ਹੋਰ ਵਧੇਰੇ ਲੰਮਾ ਕੀਤਾ ਹੋਇਆ ਸੀ ਕਿ ਮੈਂ ਬਹੁਤ ਵੱਡਾ ਮਹਾਤਮਾ ਹਾਂ, ਮੈਂ ਬੜਾ ਪਹੁੰਚਿਆ ਹੋਇਆ ਹਾਂ, ਕਿਉਂਕਿ ਉਸ ਵੇਲੇ ਲੰਮੀਆਂ ਜਟਾਂ ਵਾਲਿਆਂ ਦਾ ਲੋਕਾਂ ਵਿੱਚ ਬੜਾ ਸਤਿਕਾਰ ਹੋਇਆ ਕਰਦਾ ਸੀ। ਤੇ ਦੂਜਾ ਵਿਅਕਤੀ ਆਪਣੇ ਆਪ ਨੂੰ ਮੂੰਹ ਸਿਰ ਮੁੰਡਾਉਣ ਵਾਲਾ, ਪਰਮਹੰਸ ਕਹਾਉਣ ਵਾਲਾ, ਜੋ ਵਾਲਾਂ ਨੂੰ ਜੰਜਾਲ ਤੇ ਕੇਸਾਂ ਦਾ ਖੰਡਨ ਕਰ ਰਿਹਾ ਸੀ। ਤਾਂ ਦੋਨਾਂ ਦਾ ਮੁਕਤੀ ਵਾਸਤੇ ਝਗੜਾ ਸੀ। ਇੱਕ ਕਹਿੰਦਾ ਸੀ ਕਿ ਜਟਾਂ ਵਧਾਉਣ ਨਾਲ ਮੁਕਤੀ ਮਿਲਦੀ ਹੈ ਤੇ ਦੂਜਾ ਕਹਿੰਦਾ ਸੀ ਨਹੀਂ, ਮੂੰਹ ਸਿਰ ਮੁਨਾਉਣ ਨਾਲ ਮੁਕਤ ਮਿਲਦੀ ਹੈ। ਦੂਜਾ ਕਹਿੰਦਾ ਸੀ ਮੂੰਹ ਸਿਰ ਮੁਨਾਉਣ ਨਾਲ ਮੁਕਤੀ ਮਿਲਦੀ ਹੈ। ਤੋ ਗੁਰੂ ਪਿਆਰਿਓ, ਇਸ ਕਰਕੇ ਇਹਨਾਂ ਦਾ ਝਗੜਾ ਬੜਾ ਵਧਿਆ, ਆਪਸ ਵਿੱਚ ਨਾ ਨਿਬੜਿਆ, ਗੱਲ ਤਕਰਾਰ ਤੱਕ ਪਹੁੰਚ ਗਈ। ਤਾਂ ਵੱਡੇ ਵੱਡੇ ਪੰਡਤ ਵੀ ਇਸ ਝਗੜੇ ਨੂੰ ਮੇਟ ਨਾ ਸਕੇ। ਇਸ ਲਈ ਕਿਸੇ ਨੇ ਦੱਸਿਆ, ਤੁਸੀਂ ਆਪਸ ਵਿੱਚ ਲੜੋ ਨਾ, ਜੇਕਰ ਤੁਸੀਂ ਇਸ ਝਗੜੇ ਨੂੰ ਨਿਬੇੜਨਾ ਚਾਹੁੰਦੇ ਹੋ ਤਾਂ ਆਪ ਭਗਤ ਕਬੀਰ ਜੀ ਦੇ ਕੋਲ ਚਲੇ ਜਾਓ, ਐਸੇ ਝਗੜੇ ਮਿਟਾਉਣ ਦੇ ਉਹ ਸਮਰੱਥ ਹਨ ਤੇ ਪ੍ਰਸਿੱਧ ਹਨ। ਤਾਂ ਇਹਨਾਂ ਦੋਨਾਂ ਨੇ ਭਗਤ ਕਬੀਰ ਜੀ ਦੇ ਕੋਲ ਜਾਣਾ ਕੀਤਾ। ਭਗਤ ਕਬੀਰ ਜੀ ਨੂੰ ਸਾਰੀ ਗੱਲ ਦੱਸੀ ਤੇ ਦੋਨਾਂ ਨੇ ਆਪਣਾ ਆਪਣਾ ਪੱਖ ਭਗਤ ਕਬੀਰ ਜੀ ਦੇ ਕੋਲ ਰੱਖ ਦਿੱਤਾ। ਤਾਂ ਬਾਬਾ ਕਬੀਰ ਜੀ ਨੇ ਦੋਨਾਂ ਨੂੰ ਇਸ ਸ਼ਲੋਕ ਦੇ ਵਿੱਚ ਦੁਬਿਧਾ ਮੇਟਣ ਦੇ ਲਈ ਸਾਂਝਾ ਉਪਦੇਸ਼ ਦੇਣਾ ਕੀਤਾ। ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਪ੍ਰੀਤ ਇੱਕ ਸਿਉ ਕੀਏ, ਆਨ ਦੁਬਿਧਾ ਜਾਏ। ਕਬੀਰ ਸਾਹਿਬ ਜੀ ਕਥਨ ਕਰਦੇ ਨੇ ਕਿ ਇੱਕ ਅਦੁੱਤੀ ਪਰਮੇਸ਼ਰ ਦੇ ਨਾਲ ਪ੍ਰੀਤ ਕਰੀਏ, ਪ੍ਰੇਮ ਕਰੀਏ, ਤਾਂ ਹੋਰ ਦੁਬਿਧਾ ਭਾਵ ਦਵੈਸ਼ ਭਾਵਨਾ ਚਲੀ ਜਾਂਦੀ ਹੈ। ਭਾਵ ਇਹ ਜੋ ਦੁਬਿਧਾ ਹੈ ਨਾ, ਦੁਬਿਧਾ ਬਉਰੀ ਮਨ ਬਉਰਾਇਆ, ਝੂਠੇ ਲਾਲਚ ਜਨਮ ਗਵਾਇਆ। ਇਹ ਦੁਬਿਧਾ ਨੇ ਨਾ ਸਾਨੂੰ ਦੁਚਿੱਤੇਪਣ ਵਿੱਚ ਪਾ ਛੱਡਿਆ ਹੈ। ਕੋਈ ਕਹਿੰਦਾ ਇਸ ਤਰ੍ਹਾਂ ਮੁਕਤੀ ਮਿਲਦੀ, ਕੋਈ ਕਹਿੰਦਾ ਇਸ ਤਰ੍ਹਾਂ ਮੁਕਤੀ ਮਿਲਦੀ। ਤੋ ਬਾਬਾ ਕਬੀਰ ਜੀ ਕਹਿਣ ਲੱਗੇ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਏ। ਹੇ ਜਟਾਧਾਰੀ, ਦੁਬਿਧਾ ਵਿੱਚ ਆ ਕੇ ਤੂੰ ਚਾਹੇ ਆਪਣੇ ਕੇਸ ਬਹੁਤ ਲੰਮੇ ਲੰਮੇ ਕਰ ਲਏ, ਭਾਵ ਤੂੰ ਦੁਬਿਧਾ ਵਿੱਚ ਹੈ ਕਿ ਲੰਬੀਆਂ ਲੰਬੀਆਂ ਜਟਾਵਾਂ ਰੱਖਣ ਨਾਲ ਹੀ ਮੁਕਤੀ ਮਿਲਦੀ ਹੈ, ਅਤੇ ਤੂੰ ਰੱਬ ਦੀ ਰਜ਼ਾ ਤੋਂ ਉਲਟ ਜਿਤਨੇ ਪਰਮਾਤਮਾ ਨੇ ਤੈਨੂੰ ਕੇਸ ਦਿੱਤੇ ਸੀ ਉਹਨਾਂ ਦੀ ਸੰਭਾਲ ਰੱਖਣ ਦੀ ਥਾਂ ਬੋਹੜ ਦਾ ਦੁੱਧ ਲਾ ਕੇ ਉਹਨਾਂ ਦੀ ਸਫਾਈ ਕੀਤੇ ਬਿਨਾਂ ਨਕਲੀ ਵਧਾ ਕੇ ਹੋਰਨਾਂ ਦੇ ਝੜੇ ਹੋਏ ਟੁੱਟੇ ਹੋਏ ਕੇਸਾਂ ਨੂੰ ਆਪਣੇ ਕੇਸਾਂ ਨਾਲ ਜੋੜ ਕੇ ਨਕਲੀ ਜਟਾਂ ਵਧਾਉਣ ਦੀ ਦੁਬਿਧਾ ਕੀਤੀ ਹੈ, ਜੋ ਅਸਲ ਕੇਸਾਂ ਦੀ ਨਿਰਾਦਰੀ ਹੈ, ਬੇਅਦਬੀ ਹੈ। ਫਿਰ ਸਿਰ ਮੂੰਹ ਮੁਨਾਉਣ ਵਾਲੇ ਨੂੰ ਕਹਿਣ ਲੱਗੇ, ਐ ਸੰਨਿਆਸੀ, ਦੁਬਿਧਾ ਵਿੱਚ ਆ ਕੇ ਚਾਹੇ ਤੂੰ ਆਪਣੇ ਸਿਰ ਦੇ ਕੇਸ ਰਗੜ ਕੇ ਮੁੰਡਾ ਲਏ, ਤੂੰ ਇਸ ਦੁਬਿਧਾ ਵਿੱਚ ਹੈ ਕਿ ਸਿਰ ਮੂੰਹ ਮੁਨਾਉਣ ਨਾਲ ਹੀ ਵੱਡੀ ਮੁਕਤੀ ਦੀ ਪ੍ਰਾਪਤੀ ਹੁੰਦੀ ਹੈ। ਤੂੰ ਪਰਮਾਤਮਾ ਦੀ ਰਜ਼ਾ ਤੋਂ ਉਲਟ ਉਸ ਦੀ ਕੁਦਰਤੀ ਦਿੱਤੀ ਹੋਈ ਦਾਤ ਕੇਸ ਅਤੇ ਦਾੜ੍ਹੀ ਇਹਨਾਂ ਦਾ ਕਤਲ ਕੀਤਾ ਹੈ, ਇਹਨਾਂ ਨੂੰ ਜੰਜਾਲ ਸਮਝ ਕੇ ਮੁਨਾ ਦਿੱਤਾ ਹੈ, ਜਿਸ ਕਰਕੇ ਤੂੰ ਵੀ ਪਰਮਾਤਮਾ ਦੀ ਆਗਿਆ ਨੂੰ ਭੰਗ ਕੀਤਾ ਹੈ। ਜਰਾ ਸੋਚ, ਜੇਕਰ ਇਦਾਂ ਹੀ ਮੁਕਤੀ ਮਿਲਦੀ ਹੁੰਦੀ ਤਾਂ ਫਿਰ ਪਰਮਾਤਮਾ ਤੈਨੂੰ ਕੇਸ ਕਿਉਂ ਦਿੰਦਾ? ਤੂੰ ਵਾਰ-ਵਾਰ ਕਟਾਉਂਦਾ ਹੈ, ਇਹ ਕੇਸ ਵਾਰ-ਵਾਰ ਆਉਂਦੇ ਨੇ। ਉਹ ਭਲਿਓ, ਰੱਬ ਦੀ ਰਜ਼ਾ ਨੂੰ ਸਮਝੋ। ਇਸ ਲਈ ਪਰਮਾਤਮਾ ਦੀ ਰਜ਼ਾ ਤੋਂ ਉਲਟ ਚੱਲ ਕੇ ਤੁਹਾਡੇ ਦੋਹਾਂ ਨੂੰ ਮੁਕਤੀ ਨਹੀਂ ਮਿਲਣੀ, ਭਾਵੇਂ ਲੰਮੇ ਲੰਮੇ ਕੇਸ ਕਰ ਲਓ ਤੇ ਭਾਵੇਂ ਰਗੜ ਕੇ ਮੁਨਾ ਲਓ। ਮੁਕਤੀ ਤਾਂ ਪ੍ਰਭੂ ਨਾਲ ਪ੍ਰੀਤੀ ਕਰਕੇ ਹੀ ਮਿਲਣੀ ਹੈ। ਪ੍ਰਭੂ ਦੇ ਨਾਲ ਪ੍ਰੀਤੀ ਕਰਨ ਤੋਂ ਬਗੈਰ ਤੁਹਾਡਾ ਲੋਕ ਸੁਖੀਆ ਤੇ ਪਰਲੋਕ ਸੁਹੇਲਾ ਨਹੀਂ ਹੋਣਾ, ਚਾਹੇ ਲੰਮੇ ਲੰਮੇ ਕੇਸ ਕਰ ਲਓ ਤੇ ਚਾਹੇ ਰਗੜ ਕੇ ਮੁਨਾ ਲਓ। ਤੋ ਗੁਰੂ ਪਿਆਰਿਓ, ਪਰਮੇਸ਼ਰ ਦੇ ਭਾਣੇ ਵਿੱਚ ਰਹਿਣ ਵਾਲੇ ਜੀਵ ਦਾ ਇਹ ਨਿਸ਼ਚਾ ਹੁੰਦਾ ਹੈ, ਇਹ ਵਿਸ਼ਵਾਸ ਹੁੰਦਾ ਹੈ ਕਿ ਪਰਮੇਸ਼ਰ ਨੂੰ ਜਿਵੇਂ ਭਾਉਂਦਾ ਹੈ ਉਹ ਸਾਨੂੰ ਉਹ ਵੈਸੀ ਦਾਤ ਦਿੰਦਾ ਹੈ। ਭਾਵ ਕਿ ਕਿਹੜੇ ਜੀਵ ਦੇ ਕਿਤਨੇ ਲੰਬੇ ਕੇਸ ਕਰਨੇ ਨੇ, ਉਹ ਇਤਨੇ ਲੰਬੇ ਹੀ ਕਰ ਦਿੰਦਾ ਹੈ।
ਤਾਂ ਗੁਰੂ ਪਿਆਰਿਓ, ਇਸ ਕਰਕੇ ਪ੍ਰਮਾਤਮਾ ਦੀ ਰਜ਼ਾ ਨੂੰ ਸਮਝੀਏ। ਪਰ ਅਗਿਆਨੀ ਜੀਵ ਪਰਮੇਸ਼ਰ ਦੇ ਭਾਣੇ ਤੋਂ ਉਲਟ ਭਾਵ ਬੇਮੁਖ ਹੋ ਕੇ ਕੇਸਾਂ ਨੂੰ ਰਗੜ ਰਗੜ ਕੇ ਮੁਨਾਉਣਾ ਕਰਦਾ ਹੈ, ਪਰੰਤੂ ਕੇਸ ਕੁਦਰਤੀ ਦਾਤ ਹੋਣ ਕਰਕੇ ਦੇਖੋ ਦੁਬਾਰਾ ਫੇਰ ਉੱਗਦੇ ਰਹਿੰਦੇ ਨੇ। ਇਹ ਪ੍ਰਕਿਰਿਆ ਜੀਵ ਦੇ ਆਖਰੀ ਸਵਾਸਾਂ ਤੱਕ ਚੱਲਦੀ ਰਹਿੰਦੀ ਹੈ। ਤੇ ਕਈ ਸ਼ੰਕਾਵਾਦੀ ਲੋਕ ਇਸ ਸ਼ਲੋਕ ਨੂੰ ਆਪਣੀ ਖੋਟੀ ਬੁੱਧੀ ਨਾਲ ਮਰਜ਼ੀ ਦੇ ਹੀ ਅਰਥ ਕਰ ਲੈਂਦੇ ਨੇ ਕਿ ਭਾਵੇਂ ਕੇਸਾਂ ਨੂੰ ਜੀ ਲੰਮੇ ਕਰ ਲਵੋ, ਭਾਵੇਂ ਰਗੜ ਕੇ ਮੁਨਾ ਲਵੋ, ਇਹਦਾ ਕੋਈ ਮਤਲਬ ਨਹੀਂ। ਨਹੀਂ, ਜੇਕਰ ਕਬੀਰ ਜੀ ਦਾ ਇਹ ਕਥਨ ਹੁੰਦਾ ਤਾਂ ਉਹ ਆਪਣੀ ਬਾਣੀ ਵਿੱਚ ਐਸਾ ਨਾ ਲਿਖਦੇ, ਜਿਵੇਂ ਕਿ ਬਾਬਾ ਕਬੀਰ ਜੀ ਦਾ ਅੱਗੇ ਸ਼ਲੋਕ ਆਵੇਗਾ, ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੁੰਡਾ ਜਾਏ। ਕਿ ਗਲਤੀਆਂ ਤਾਂ ਮਨ ਨੇ ਕੀਤੀਆਂ, ਇਹਦੇ ਵਿੱਚ ਕੇਸਾਂ ਦਾ ਕੀ ਕਸੂਰ? ਤੇ ਸਤਿਗੁਰੂ ਦੀ ਬਾਣੀ ਤਾਂ ਸਾਨੂੰ ਇਹ ਸਮਝਾਉਂਦੀ ਹੈ, ਸਾਬਤ ਸੂਰਤ ਦਸਤਾਰ ਸਿਰਾ, ਕਿ ਇਹ ਰੱਬੀ ਦਾਤ ਹੈ, ਇਹਨੂੰ ਸੰਭਾਲ ਕੇ ਰੱਖੀਏ, ਇਹਨਾਂ ਦਾ ਸਤਿਕਾਰ ਕਰੀਏ। ਕੇਸ ਗੁਰੂ ਦੀ ਮੋਹਰ ਹਨ, ਇਹਨਾਂ ਨੂੰ ਜਿੰਨਾ ਸੰਭਾਲ ਕੇ ਰੱਖਾਂਗੇ ਓਨਾ ਸਾਡੇ ਤੇ ਕੁਦਰਤ ਦੀਆਂ ਬਖਸ਼ਿਸ਼ਾਂ ਹੋਣਗੀਆਂ, ਓਨਾ ਸਾਡੇ ਤੇ ਪ੍ਰਮਾਤਮਾ ਦੀ ਮਿਹਰ ਹੋਵੇਗੀ। ਸੋ ਆਪ ਸਰਬੱਤ ਸੰਗਤਾਂ ਦਾ igurbani hub channel ਤੇ ਆਉਣ ਤੇ ਤਹਿ ਦਿਲੋਂ ਧੰਨਵਾਦ ਤੇ ਬੇਨਤੀ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸੰਗਤਾਂ ਤੱਕ ਪਹੁੰਚਾਉਣ ਦੀ ਸੇਵਾ ਕਰਿਆ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।